ਓਮ ਪ੍ਰਕਾਸ਼ ਗਾਸੋ ਦਾ ਨਾਵਲ-ਤੱਤੀ ਹਵਾ, ਭਾਗ ਦੂਸਰਾ। ਤੇਜੀ ਤਾਂ ਅੱਠਵੀਂ ਜਮਾਤ ਵਿੱਚ ਹੀ ਪਿੰਡੋਂ ਜਾਣ ਵਾਲੇ ਟਰੱਕ ਵਿੱਚ ਬੈਠ ਅੰਮ੍ਰਿਤਸਰ ਦੀ ਅਕਾਲੀ ਕਾਨਫ਼ਰੰਸ ਵਿੱਚ ਜਾ ਆਇਆ ਸੀ। ਤਰਖਾਣਾਂ ਦੇ ਤੇਜੀ ਉੱਤੇ ਚੇਅਰਮੈਨ ਦਾ ਅਸਰ ਸੀ। ਚੇਅਰਮੈਨ ਨੇ ਤੇਜੀ ਨੂੰ ਜਿਹੜਾ ਕੁਝ ਵੀ ਪੜ੍ਹਾਇਆ ਸੀ, ਉਸ ਵਿੱਚ ਉਸ ਨੂੰ ਉਸੇ ਪਾਸੇ ਲੈ ਜਾਣ ਦੀ ਹੀ ਸਿੱਖਿਆ ਸੀ, ਜਿਸ ਵੱਲ ਉਹ ਜਾ ਰਿਹਾ ਸੀ। ਨੰਦੀ ਨੇ ਆਪਣੇ ਜਮਾਤੀ ਤਰਖਾਣਾਂ ਦੇ ਤੇਜੀ ਨੂੰ ਗੱਲਾਂ-ਗੱਲਾਂ 'ਚ ਰਮਜ਼ ਰਹੀ ਜਿਹੀ ਤਾਂ ਦਿੱਤੀ ਸੀ, ਪਰ ਤੇਜੀ ਦੀਆਂ ਤਿੱਖੀਆਂ-ਤਿੱਖੀਆਂ ਤੇ ਤੁਰਛ ਜਿਹੀਆਂ ਚਾਲਾਂ ਉੱਤੇ ਭੋਰਾ ਭਰ ਵੀ ਅਸਰ ਨਹੀਂ ਸੀ ਹੋਇਆ। ਅੰਮ੍ਰਿਤਸਰ ਦੀ ਤਿੰਨ ਦਿਨਾਂ ਕਾਨਫ਼ਰੰਸ ਤੋਂ ਤੇਜੀ ਜਦ ਵਾਪਸ ਪਰਤਿਆ ਸੀ ਤਾਂ ਉਸ ਨੇ ਸਕੂਲ 'ਚ ਆਉਣ ਸਾਰ ਹੀ ਗਿਆਨੀ ਧਰਮ ਸਿੰਘ ਮਸਤ ਦੇ ਪੈਰੀਂ ਹੱਥ ਲਾਏ ਸਨ। ਹੁਣ ਤੇਜੀ ਜਦੋਂ ਵੀ ਗਿਆਨੀ ਧਰਮ ਸਿੰਘ ਮਸਤ ਹੋਰਾਂ ਨੂੰ ਮਿਲਦਾ ਤਾਂ ਪੈਰੀਂ ਹੱਥ ਹੀ ਲਾਉਂਦਾ। ਮਸਤ ਹੋਰਾਂ ਨੂੰ ਪੈਰੀਂ ਹੱਥ ਲਾ ਕੇ ਮਿਲਣ ਦਾ ਤੇਜੀ ਦਾ ਤਾਂ ਜਿਵੇਂ ਨਿੱਤ-ਨੇਮ ਜਿਹਾ ਹੀ ਬਣ ਗਿਆ ਹੋਵੇ। ਹੁਣ ਤਾਂ ਤੇਜੀ ਜਦੋਂ ਦਾ ਅੰਮ੍ਰਿਤਸਰ ਦੀ ਕਾਨਫ਼ਰੰਸ ਤੋਂ ਵਾਪਸ ਆਇਆ ਸੀ, ਬਹੁਤ ਸਾਰਾ ਸਮਾਂ ਗਿਆਨੀ ਦੀ ਕੁਰਸੀ ਨਾਲ ਹੀ ਲਟਕਿਆ ਰਹਿੰਦਾ। ਗਿਆਨੀ ਧਰਮ ਸਿੰਘ ਮਸਤ ਸਨਾਤਨੀ ਜਿਹਾ ਬੰਦਾ ਸੀ। ਉਹ ਆਪਣੇ ਗਲ 'ਚ ਗਾਤਰਾ ਵੀ ਸਜਾ ਕੇ ਰੱਖਦਾ, ਜਪੁਜੀ ਸਾਹਿਬ ਦਾ ਪਾਠ ਵੀ ਕਰਦਾ ਤੇ ਨਾਲ ਦੀ ਨਾਲ ਕਾਮਰੇਡ ਹੋਣ ਦਾ ਵੀ ਦਾਅਵਾ ਕਰਦਾ ਰਹਿੰਦਾ। ਜ਼ਿਲ੍ਹਾ ਪੱਧਰ ਦੀ ਕਿਸੇ ਛੋਟੀ-ਮੋਟੀ ਯੂਨੀਅਨ ਦਾ ਅਹੁਦੇਦਾਰ ਬਣ ਕੇ ਛੇਤੀ ਦੇਣੇ ਉਸ ਪਦਵੀ ਦੀ ਪੈੜ ਵੀ ਛਪਾ ਲੈਂਦਾ। ਜੇਕਰ ਉਸ ਨੂੰ ਕਿਸੇ ਸਾਲ ਕੋਈ ਵੀ ਅਹੁਦਾ ਨਾ ਮਿਲਦਾ ਤਾਂ ਆਪ ਹੀ ਕੋਈ ਨਵੀਂ ਸਿਲਤ ਖੜ੍ਹੀ ਕਰ ਲੈਂਦਾ। ਗਿਆਨੀ ਧਰਮ ਸਿੰਘ ਮਸਤ ਜਿਹੋ ਜਿਹਾ ਵਾਤਾਵਰਨ ਹੁੰਦਾ, ਉਹੋ ਜਿਹੀ ਬੋਲੀ ਬੋਲ ਪੈਂਦਾ। ਇਸ ਤਰ੍ਹਾਂ ਦੇ ਸੁਭਾਅ ਦੀ ਸਿੱਖਿਆ ਤੇਜੀ ਨੂੰ ਉਖੇੜਦੀ ਰਹੀ ਤੇ ਉਹ ਉੱਖੜਦਾ ਵੀ ਗਿਆ। ਇਹਨਾਂ ਗੱਲਾਂ 'ਚ ਹੋਇਆਂ ਬੀਤਿਆਂ ਕਿੰਨੇ ਵਰ੍ਹੇ ਹੋ ਚੱਲੇ ਸਨ। ਸਕੂਲ ਦਾ ਸਮਾਂ ਬਹੁਤ ਪਿਛਾਂਹ ਰਹਿ ਚੁੱਕਾ ਸੀ। ਤੇਜੀ ਆਪਣੀ ਚਾਲ ਅਨੁਸਾਰ ਵਧਦਾ-ਵਧਦਾ ਹੁਣ ਤਾਂ ਆਪਦੀ ਸੋਚ ਵਿੱਚ ਪਕਰੋੜ ਬਣ ਗਿਆ ਸੀ। ਕਦੇ-ਕਦੇ ਤਾਂ ਨੰਦੀ ਹੱਸਦਾ ਹੋਇਆ ਇਹ ਵੀ ਆਖ ਦਿੰਦਾ, "ਓਏ ਤੇਜੀ, ਜਿਹੜਾ ਕੇਰਾਂ ਅੰਮ੍ਰਿਤਸਰ ਜਾ ਆਇਆ, ਉਸ ਨੂੰ ਸਿਆਣਪ ਦੀ ਕੀ ਲੋੜ ਹੈ?" ਤੇਜੀ ਅੱਗੇ ਕਿਤੇ ਹੋਰ ਜਾਂਦਾ-ਜਾਂਦਾ ਕਦੋਂ ਦਾ ਘਰ-ਬਾਰ ਛੱਡ ਕੇ ਬਹੁਤ ਦੂਰ ਜਾ ਚੁੱਕਾ ਸੀ। ਇਸ ਪ੍ਰਕਾਰ ਆਪਣੇ ਪੁੱਤਰ ਤੇਜੀ ਦੇ ਚਲੇ ਜਾਣ ਦੀ ਕਹਾਣੀ ਨੂੰ ਲੈ ਕੇ ਤੇਜੀ ਦਾ ਬਾਪੂ ਤਾਰਾ ਮਿਸਤਰੀ ਕਈ ਵਾਰ ਨੰਦੀ ਕੋਲ ਆ ਕੇ ਆਪਣੀਆਂ ਅੱਖਾਂ ਵੀ ਭਰ ਚੁੱਕਾ ਸੀ। ਅੱਜ ਵੀ ਤਾਰਾ ਮਿਸਤਰੀ ਜਥੇਦਾਰਾਂ ਦੇ ਖੇਤੋਂ ਟਿੰਡੋ ਟੋਲਦਾ-ਟੋਲਦਾ ਇੱਥੇ ਨੰਦੀ ਕੋਲ ਸਰੀਂਹ ਹੇਠ ਆ ਬੈਠਾ ਸੀ। ਤਾਰੇ ਮਿਸਤਰੀ ਤੋਂ ਹੀ ਤਾਂ ਨੰਦੀ ਆਪਣੇ ਨਰਮੇ ਦੀ ਇਸ ਸਾਲ ਦੀ ਬਚਤ ਨਾਲ ਰੰਗੀਨ ਘੁੱਗੀਆਂ, ਮੋਰ-ਮੋਰਨੀਆਂ, ਕਬੂਤਰ ਤੇ ਕਬੂਤਰੀਆਂ ਵਾਲਾ ਚੁਬਾਰਾ ਪਵਾਉਣਾ ਲੋਚਦਾ ਸੀ। ਨੰਦੀ ਨੇ ਘੜੇ 'ਚ ਗੰਗਾ ਸਾਗਰ ਭਰ ਕੇ ਤਾਰੇ ਮਿਸਤਰੀ ਵੱਲ ਕਰਦਿਆਂ ਆਖਿਆ, "ਲੈ ਤਾਇਆ, ਪਾਣੀ ਪੀ ਲੈ, ਸ਼ਰਬਤ ਵਰਗਾ, ਨਾਲੇ ਤੂੰ ਵੇਖੀਂ ਚੇਅਰਮੈਨ ਦੇ ਫਰਿੱਜ ਨਾਲੋਂ ਵਧ ਕੇ ਠੰਡਾ ਹੋਊ।" ਰੱਜ ਕੇ ਠੰਡਾ ਪਾਣੀ ਪੀਣ ਮਗਰੋਂ ਤੇਜੀ ਦੇ ਬਾਪੂ ਤਾਰੇ ਮਿਸਤਰੀ ਦੀਆਂ ਅੱਖਾਂ ਵਿੱਚ ਅਮਨ ਜਿਹਾ ਆ ਗਿਆ। ਸਰੀਰ ਦੀਆਂ ਲਮਕ ਰਹੀਆਂ ਲੰਬੀਆਂ-ਲੰਬੀਆਂ ਹਰੀਆਂ-ਹਰੀਆਂ ਟਾਹਣੀਆਂ ਦੁਆਲੇ ਦੁਆਲੇ ਤੋਂ ਆਉਣ ਵਾਲੀ ਤੱਤੀ ਲੂੰ ਨੂੰ ਰੋਕ ਰਹੀਆਂ ਸਨ। ਠੰਡੀ ਸ਼ੀਤਲ ਛਾਂ ਨੇ ਤਾਰੇ ਮਿਸਤਰੀ ਦੇ ਚਿੱਤ ਨੂੰ ਕੁਝ ਕੁ ਸ਼ਾਂਤ ਕੀਤਾ। ਕਦੇ-ਕਦੇ ਚਿੱਤ ਜਦੋਂ ਆਰਾਮ 'ਚ ਹੁੰਦਾ ਹੈ ਤਾਂ ਬੀਤੇ ਹੋਏ ਦੁੱਖ-ਦਰਦ ਦੀ ਚੀਸ ਵੀ ਜਾਗ ਪੈਂਦੀ ਹੈ। ਤਾਰੇ ਮਿਸਤਰੀ ਨੇ ਨੰਦੀ ਦੀ ਐਤਕੀਂ ਸਿਆਲਾਂ 'ਚ ਘੁੱਗੀਆਂ, ਕਬੂਤਰਾਂ ਅਤੇ ਮੋਰਾਂ ਦੇ ਚਿੱਤਰਾਂ ਨਾਲ ਸਜੇ ਸ਼ਿੰਗਾਰੇ ਚੁਬਾਰੇ ਬਣਾਉਣ ਦੀ ਗੱਲ ਨੂੰ ਵਿੱਚ ਵਿਚਕਾਰ ਹੀ ਸੁੱਟ ਆਪਣੀ ਤੇ ਆਪਣੇ ਪੁੱਤ ਤੇਜੀ ਦੀ ਗੱਲ ਛੇੜ ਲਈ। "ਵੇਖ ਲਾ ਨੰਦੀ, ਤੇਜੀ ਵੀ ਤਾਂ ਤੇਰੇ ਨਾਲ ਹੀ ਪੜ੍ਹਦਾ ਸੀ। ਆ ਪੱਟ ਤਾ ਗਿਆਨੀ ਨੇ। ਸੁਣਿਐ, ਪੁਲਸ ਨੇ ਉਸ ਦਾ ਪਤਾ ਦੇਣ ਦਾ ਪੰਜ ਹਜ਼ਾਰ ਰੱਖਿਆ। ਓਏ ਨੰਦੀ, ਇਹ ਕਹਾਣੀ ਕੀ ਐ? ਉਹਨੂੰ ਘਰੋਂ ਗਿਆਂ ਵੀ ਹੁਣ ਤਾਂ ਤਿੰਨ ਵਰ੍ਹੇ ਹੋ ਚੱਲੇ ਨੇ। ਭਾਈ ਤੂੰ ਮੈਨੂੰ ਦੱਸ, ਇਹ ਗੱਲ ਕੀ ਐ?" ਹਉਕਾ ਭਰਦਿਆਂ ਤਾਰੇ ਮਿਸਤਰੀ ਨੇ ਆਖਿਆ। "ਚੱਲ ਛੱਡ ਬਾਈ ਨੰਦੀ ਇਹਨਾਂ ਗੱਲਾਂ ਨੂੰ। ਹੋਣੀ ਹੋਣਕਾਰ ਹੁੰਦੀ ਐ, ਜਿਵੇਂ ਲਿਖੀ ਐ ਹੋ ਜੂ।" ਤਾਰੇ ਮਿਸਤਰੀ ਦੀ ਇੱਕ ਲੰਬੀ ਸਾਰੀ ਕਹਾਣੀ ਨੰਦੀ ਅੰਦਰ ਰੀਲ ਵਾਂਗ ਘੁੰਮਦੀ ਰਹੀ। ਨੰਦੀ ਨੂੰ ਭਾਰਤ ਦੀ ਵੰਡ, ਅੰਗਰੇਜ਼ ਸਾਮਰਾਜ, ਕਾਂਗਰਸ, ਅਕਾਲੀ, ਬੰਗਲਾਦੇਸ਼, ਪਾਕਿਸਤਾਨ ਤੇ ਜਿਨਾਹ ਆਦਿ ਯਾਦ ਆਉਂਦੇ ਰਹੇ। ਤਾਰੇ ਮਿਸਤਰੀ ਨੇ ਇੱਕ ਲੰਬਾ ਜਿਹਾ ਹਉਕਾ ਭਰਦਿਆਂ ਫਿਰ ਬੋਲਣਾ ਆਰੰਭ ਕਰ ਦਿੱਤਾ। "ਓਏ ਭਾਈ ਨੰਦੀ, ਮੈਂ ਕਈ ਖੇਤਾਂ ਦਾ ਮੋੜ ਪਾ ਕੇ ਤੇਰੇ ਕੋਲ ਇੱਕ ਗੱਲ ਲੈ ਕੇ ਆਇਆਂ। ਬਾਈ ਵੇਖ ਲੈ ਹੁਣ ਆਪਾਂ ਨੂੰ ਤੇਜੀ ਦੀ ਤਾਂ ਕੋਈ ਆਸ ਹੀ ਨਹੀਂ ਤੇ ਨਾ ਹੀ ਉਸ ਦਾ ਕੋਈ ਆਸਰਾ। ਆਪਾਂ ਕੁੜੀ ਦੇ ਹੱਥ ਪੀਲੇ ਕਰਕੇ ਕਰ ਕਰ ਦੇ ਆਈਏ। ਪੁਲਸੀਏ ਜਦੋਂ ਵੀ ਆਉਂਦੇ ਨੇ, ਕੁੱਤੇ ਕੁੱਤੇ ਕਿਸੇ ਦੇ, ਕੁੜੀ ਵੱਲ ਅੱਖਾਂ ਪਾੜ-ਪਾੜ ਝਾਕਣੋਂ ਨਹੀਂ ਹਟਦੇ। ਇੱਕ ਹੌਲਦਾਰ ਤਾਂ ਅਜਿਹਾ ਗਿੱਝਾ, ਦੂਜੇ ਦਿਨ ਬਹਾਨਾ ਬਣਾ ਕੇ ਮੰਜਾ ਆ ਮੱਲਦਾ। ਨਾਲੇ ਨੰਦੀ, ਕੁਲਵੰਤ ਹੁਣ ਹੋ ਵੀ ਤਾਂ ਵਰ ਜੋਗਾ ਈ ਐ। ਚੰਗਾ ਫਿਰ ਤੂੰ ਮੇਰੀ ਗੱਲ ਦਾ ਪੂਰਾ ਖ਼ਿਆਲ ਰੱਖੀਂ। ਲੈ ਫਿਰ ਮੈਂ ਤਾਂ ਹੁਣ ਚੱਲਦਾਂ।" ਤਾਰੇ ਮਿਸਤਰੀ ਨੇ ਤੇਸਾ, ਆਰੀ ਅਤੇ ਖੱਦਰ ਦੇ ਲੜ ਬੰਨ੍ਹੀ ਟਿੰਡੋ ਨੂੰ ਸਰੀਂਹ ਦੀ ਛਾਂ ਹੇਠੋਂ ਬੜੇ ਭਾਰੀ ਮਨ ਨਾਲ ਚੁੱਕਿਆ ਤੇ ਧੁੱਪ ਵਿੱਚ ਤਪਦੇ ਪਿੰਡ ਵਾਲੇ ਪਹੇ ਵੱਲ ਹੋ ਤੁਰਿਆ। "ਚੰਗਾ ਭਾਈ, ਤੂੰ ਖ਼ਿਆਲ ਰੱਖੀਂ, ਗੱਲ ਨੂੰ ਆਈ-ਗਈ ਨਾ ਕਰ ਦੀਂ।" ਇਹ ਆਖਦਾ ਤਾਰਾ ਮਿਸਤਰੀ ਜਦੋਂ ਸਰੀਂਹ ਦੀ ਛਾਂ ਤੋਂ ਬਾਹਰ ਹੋ ਰਿਹਾ ਸੀ ਤਾਂ ਉਸ ਦੀ ਪੱਗ ਇੱਕ ਟਾਹਣੀ 'ਚ ਅੜਕ ਕੇ ਹੇਠਾਂ ਧਰਤੀ ਉੱਤੇ ਡਿੱਗਦੀ-ਡਿੱਗਦੀ ਮਸਾਂ ਬਚੀ। ਤਪਦੀ ਧੁੱਪ ਦੇ ਭੰਬੂ ਤਾਰਿਆਂ ਵਿੱਚ ਉਲਝੇ-ਉਲਝੇ ਪਹੇ ਵਿੱਚ ਜਦ ਤਾਰੇ ਨੂੰ ਨੰਦੀ ਸਰੀਂਹ ਦੀ ਛਾਂ ਹੇਠ ਬੈਠਾ ਦੇਖਦਾ ਰਿਹਾ। ਤਾਰੇ ਨੇ ਆਪਣੀ ਪੱਗ ਨੂੰ ਅਜੇ ਵੀ ਕੱਛੇ ਹੀ ਮਾਰਿਆ ਹੋਇਆ ਸੀ। ਨੰਦੀ ਤੁਰੇ ਜਾਂਦੇ ਤਾਰੇ ਮਿਸਤਰੀ ਵੱਲ ਵੇਖ ਰਿਹਾ ਸੀ ਅਤੇ ਸੋਚੀ ਵੀ ਜਾ ਰਿਹਾ ਸੀ। ਇਸ ਸੋਚ ਨੇ ਨੰਦੀ ਦੇ ਪੈਰਾਂ 'ਚ ਗਿੱਲੇ ਰੱਸੇ ਦਾ ਜੂੜ ਜਿਹਾ ਪਾ ਲਿਆ। ਗਿੱਲੇ ਰੱਸੇ ਦੇ ਇਸ ਜੂੜ ਨੇ ਨੰਦੀ ਨੂੰ ਅਜਿਹਾ ਜਕੜਿਆ ਕਿ ਉਹ ਅਹਿੱਲ ਬੈਠਾ ਸਰੀਂਹ ਦੀ ਠੰਡੀ ਛਾਂ ਵਿੱਚ ਹੀ ਤਪਦਾ ਰਿਹਾ। ਨੰਦੀ ਦੇ ਸਾਹਮਣੇ ਤਸਵੀਰਾਂ ਜਿਹੀਆਂ ਬਣਦੀਆਂ ਤੇ ਮਿਟਦੀਆਂ ਰਹੀਆਂ। ਆ ਤਾਰੇ ਮਿਸਤਰੀ ਦੇ ਖਿੱਲਰੇ ਉਲਝੇ ਜੁੰਡਿਆਂ ਵਾਲੇ ਕੇਸ।
ਉਹ ਆਰਾਮ ਕੁਰਸੀ ਉੱਤੇ ਪੱਖੇ ਦੀ ਹਵਾ ਹੇਠ ਸੁਕਾਏ ਜਾ ਰਹੇ ਕਾਲੇ-ਕਾਲੇ ਨਾਗ ਦੇ ਰੰਗ ਵਰਗੇ ਰੇਸ਼ਮੀ ਵਾਲ, ਚੇਅਰਮੈਨ ਦੇ ਵਾਲ। ਚੇਅਰਮੈਨ ਆਰਾਮ ਕੁਰਸੀ ਉੱਤੇ ਬੈਠਾ ਆਪਣੇ ਕੇਸਾਂ ਨੂੰ ਪੱਖੇ ਦੀ ਹਵਾ ਵਿੱਚ ਸੁਕਾ ਵੀ ਰਿਹਾ ਹੈ ਤੇ ਅਖ਼ਬਾਰ ਦੀਆਂ ਖ਼ਬਰਾਂ 'ਚ ਵੀ ਆਪਣਾ ਨਾਂ ਵੀ ਲੱਭ ਰਿਹਾ ਹੈ। ਕਿੱਥੇ ਸਾਰੀ ਉਮਰ ਰੁੱਖੀ-ਸੁੱਖੀ ਖਾਣ ਅਤੇ ਮੋਟਾ ਮੈਲਾ ਪਹਿਨਣ ਵਾਲਾ ਤਾਰਾ ਮਿਸਤਰੀ ਤੇ ਕਿੱਥੇ ਮਲੂਕ ਪਤਲੇ ਗੋਰੇ ਰੰਗ ਵਾਲਾ ਸਟੀਲ ਦੀਆਂ ਚਾਰ-ਚਾਰ ਕੌਲੀਆਂ 'ਚ ਪਦਾਰਥ ਪ੍ਰਾਪਤ ਕਰਨ ਵਾਲਾ ਚੇਅਰਮੈਨ। ਕਿੱਥੇ ਸਾਰੀ ਉਮਰ ਭੁੱਖੇ ਭਾਣੇ ਤੇ ਸਹਾਰੇ ਚਲਾਉਣ ਵਾਲਾ ਮਿਸਤਰੀ ਤੇ ਕਿੱਥੇ ਸਾਰੀ ਉਮਰ ਲੋਕਾਂ ਉੱਤੇ ਹੁਕਮ ਚਲਾਉਣ ਵਾਲਾ ਚੇਅਰਮੈਨ। ਇਹਨਾਂ ਗੱਲਾਂ ਵਿੱਚ ਵਿਚਰਦਿਆਂ ਨੰਦੀ ਨੇ ਜਿਵੇਂ ਆਪਣੇ ਪੈਰਾਂ 'ਚ ਗਿੱਲੇ ਰੱਸੇ ਦੇ ਜੂੜ ਨੂੰ ਥੋੜ੍ਹਾ ਕੁ ਢਿੱਲਾ ਕਰਕੇ ਦੋ ਕੁ ਪਲਾਂਘਾਂ ਅੱਗੇ ਪੁੱਟੀਆਂ। ਨੰਦੀ ਨੇ ਅਜੇ ਤੀਜੀ ਪਲਾਂਘ ਹੀ ਪੁੱਟੀ ਸੀ ਕਿ ਉਸ ਨੂੰ ਤਾਰੇ ਮਿਸਤਰੀ ਦੀ ਅੱਖ ਦਾ ਤਾਰਾ ਤਜਿੰਦਰ ਸਿੰਘ ਅਰਸੀ ਉਰਫ਼ ਤੇਜੀ ਦਿਸਿਆ। ਗਿਆਨੀ ਧਰਮ ਸਿੰਘ ਮਸਤ ਨੇ ਹੀ ਤੇਜੀ ਦਾ ਉਪਨਾਮ ਅਰਸੀ ਰੱਖਿਆ ਸੀ। ਅਰਸੀ ਅਤੇ ਮਸਤ ਦੇ ਉਪਨਾਮ ਚੇਤੇ ਕਰਦਿਆਂ ਨੰਦੀ ਨੂੰ ਥੋੜ੍ਹੀ ਕੁ ਹਾਸੀ ਆਈ। ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਉਸ ਦੇ ਪੈਰਾਂ 'ਚ ਦੋ ਗਿੱਲੇ ਰੱਸੇ ਦਾ ਜੂੜ ਆਪ ਮੁਹਾਰੇ ਹੀ ਖੁੱਲ੍ਹ ਗਿਆ ਹੋਵੇ। ਗਿਆਨੀ ਧਰਮ ਚੰਦ ਨੇ ਉਪਨਾਮ ਤਾਂ ਰੱਖ ਲਿਆ ਮਸਤ, ਉਹ ਚੌਵੀ ਘੰਟੇ ਕਚੂਚ ਰਹਿੰਦਾ ਹੁੰਦਾ ਸੀ। ਆਹ ਅਰਸੀ ਆਕਾਸ਼ ਵਾਂਗ ਖੁੱਲ੍ਹਾ ਤੇ ਮੌਖਲਾ ਹੋਣ ਦੀ ਥਾਵੇਂ ਦਿਨ ਪ੍ਰਤੀ ਦਿਨ ਸੁੰਗੜਦਾ ਹੀ ਗਿਆ। ਤੇ ਫਿਰ ਨੰਦੀ ਨੂੰ ਆਪਣੇ ਸਕੂਲ ਦੇ ਮਾਸਟਰ ਪੰਡਤ ਤੀਰਥ ਸ਼ੰਕਰ ਦਾ ਚੇਤਾ ਪਿਆ। ਤੀਰਥ ਸ਼ੰਕਰ ਅਤੇ ਗਿਆਨੀ ਧਰਮ ਚੰਦ ਦਾ ਸਕੂਲ 'ਚ ਨਿੱਤ ਕੋਈ ਨਾ ਕੋਈ ਝਗੜਾ ਰਹਿੰਦਾ ਸੀ। ਤੀਰਥ ਸ਼ੰਕਰ ਜਦੋਂ ਵੀ ਸਕੂਲ 'ਚ ਆਉਂਦਾ ਤਾਂ ਉਹ ਆਉਣ ਸਾਰ ਸਕੂਲ ਦੇ ਮੈਦਾਨ ਵਿੱਚ ਲੱਗੇ ਵੱਡੇ ਸਾਰੇ ਪਿੱਪਲ ਦੇ ਦਰੱਖਤ ਨੂੰ ਪ੍ਰਣਾਮ ਕਰਦਾ। ਕਦੇ-ਕਦੇ ਤਾਂ ਪੰਡਤ ਜੀ ਪਿੱਪਲ ਦੇ ਉਸ ਦਰੱਖਤ ਦੇ ਆਲੇ-ਦੁਆਲੇ ਜੁੱਤੀ ਲਾਹ ਨੰਗੇ ਪੈਰੀਂ ਪੰਜ-ਸੱਤ ਚੱਕਰ ਲਾਉਂਦਾ। ਸੋਮਵਾਰ ਵਾਲੇ ਦਿਨ ਤਾਂ ਉਹ ਪਿੱਪਲ ਦੀ ਪੂਜਾ ਕਰਕੇ ਮਿੱਠੀਆਂ ਖਿੱਲਾਂ ਦਾ ਭੋਗ ਵੀ ਵੰਡਦੇ। ਇਸ ਤਰ੍ਹਾਂ ਦੇ ਪੂਜਾ-ਪਾਠ ਨੂੰ ਜਦੋਂ ਗਿਆਨੀ ਜੀ ਪਖੰਡ ਕਹਿ ਕੇ ਨਿੰਦਕੇ ਤਾਂ ਤੀਰਥ ਸ਼ੰਕਰ ਹੋਰ ਗਿਆਨੀ ਜੀ ਦੇ ਗਾਤਰੇ ਨੂੰ ਵੀ ਪਖੰਡ ਹੀ ਕਹਿੰਦੇ। ਬੱਸ ਅਜਿਹੀਆਂ ਨਿੱਕੀਆਂ-ਨਿੱਕੀਆਂ ਗੱਲਾਂ ਨੂੰ ਲੈ ਕੇ ਕਈ-ਕਈ ਦਿਨਾਂ ਤੱਕ ਸਕੂਲ ਵਿੱਚ ਗਰਮਾਇਸ਼ ਰਹਿੰਦੀ ਤੇ ਫਾਲਤੂ ਜਿਹੀ ਬਿਨ ਸਿਰ ਪੈਰ ਦੀ ਬਹਿਸ ਸੁਲਝਦੀ ਰਹਿੰਦੀ। ਇਸ ਬਹਿਸ ਵਿੱਚ ਤੇਜੀ ਨੂੰ ਬੜੀ ਦਿਲਚਸਪੀ ਬਣੀ ਰਹਿੰਦੀ, ਜਦੋਂ ਕਿ ਬਾਕੀ ਬਹੁਤ ਸਾਰੇ ਵਿਦਿਆਰਥੀ ਤਾਂ ਲੱਜ਼ਤ ਨਹੀਂ ਲੈਂਦੇ। ਦੂਰੋਂ ਦੂਰੋਂ ਦੂਰ ਹੀ ਹੁੰਦੇ ਮਾਸਟਰਾਂ ਦਾ ਮਖੌਲ ਜਿਹਾ ਹੀ ਉਡਾਉਂਦੇ ਰਹਿੰਦੇ। ਤੇਜੀ ਇਸ ਪ੍ਰਕਾਰ ਦੀ ਬਹਿਸ ਵਿੱਚ ਬਿਮਾਰ ਹੁੰਦਾ-ਹੁੰਦਾ ਅਰਸੀ ਹੋਣ ਦੀ ਥਾਵੇਂ ਸੁੰਗੜਦਾ ਗਿਆ। ਨੰਦੀ ਨੂੰ ਆਪਣੇ ਦੋਸਤ ਤੇਜੀ ਦੇ ਇਸ ਪ੍ਰਕਾਰ ਸੁੰਗੜਦੇ ਜਾਣ ਦਾ ਦੁੱਖ ਰਿਹਾ ਦੁੱਖ ਹੋ ਹੀ ਰਿਹਾ ਸੀ, ਜਦੋਂ ਕਿ ਸਕੂਲ ਵਿੱਚ ਇੱਕ ਹਾਸੇ ਵਾਲੀ ਘਟਨਾ ਘਟ ਗਈ। ਗਿਆਨੀ ਜੀ ਕਿਤੇ ਇੱਕ ਯੂਨੀਅਨ ਦੀ ਰੈਲੀ 'ਚ ਦਿੱਲੀ ਆਏ। ਰੈਲੀ 'ਚੋਂ ਵਿਹਲੇ ਹੋ ਕੇ ਚਾਂਦਨੀ ਚੌਕ ਦੇ ਫੁੱਟਪਾਥ 'ਤੇ ਬੈਠ ਖਿਲਾਰਾ ਖਿੰਡਾਈ ਦੁਕਾਨਦਾਰਾਂ ਤੋਂ ਇੱਕ ਰੈਡੀਮੇਡ ਪੈਂਟ ਖਰੀਦ ਲੈ ਆਏ।
ਗਿਆਨੀ ਜੀ ਨੇ ਸੁਭਾਅ ਮੁਤਾਬਕ ਸਕੂਲ 'ਚ ਆ ਕੇ ਆਪਣੀ ਪੈਂਟ ਦੇ ਸਸਤੇ ਤੇ ਵਧੀਆ ਹੋਣ ਦੀ ਫੂਕ ਲੈਤੀ। ਕੁਝ ਦਿਨਾਂ ਮਗਰੋਂ ਕਿਤੇ ਗਿਆਨੀ ਜੀ ਨੂੰ ਆਂਢ-ਗੁਆਂਢ 'ਚ ਵਿਆਹ ਵਾਲਿਆਂ ਦੇ ਲੱਡੂ ਬਣਾਉਣ ਜਾਣਾ ਪਿਆ। ਗਿਆਨੀ ਜੀ ਪੀੜ੍ਹੀ 'ਤੇ ਬੈਠੇ ਦੋ ਘੰਟਿਆਂ ਤੱਕ ਲੱਡੂ ਵੱਟਦੇ ਰਹੇ। ਜਦੋਂ ਉੱਠੇ ਤਾਂ ਗੋਡਿਆਂ ਕੋਲੋਂ ਪੈਂਟ ਦੇ ਬੁਲਬੁਲੇ ਜਿਹੇ ਬਣ ਗਏ। ਦੂਜੀ-ਤੀਜੀ ਧੋ 'ਚ ਪੈਂਟ ਪਹੁੰਚ ਗਈ ਗੋਡਿਆਂ ਤੱਕ। ਗਿੱਲ ਕਿਵੇਂ ਨਾ ਕਿਵੇਂ ਸਕੂਲ 'ਚ ਪੁੱਜ ਗਈ। ਗੱਲ ਕਿਵੇਂ ਨਾ ਕਿਵੇਂ ਸਕੂਲ 'ਚ ਪੁੱਜ ਗਈ। ਬੱਸ ਫਿਰ ਗਿਆਨੀ ਜੀ ਦੀ ਪੈਂਟ ਦੇ ਗੋਡਿਆਂ ਕੋਲੋਂ ਬੁਲਬੁਲੇ ਜਿਹੇ ਨਿਕਲਣ ਨੂੰ ਲੈ ਕੇ ਬੜੀ ਹਾਸੀ ਪੈਂਦਾ ਰਹਿੰਦੀ। ਨੰਦੀ ਨੂੰ ਅੱਜ ਖ਼ਿਆਲ ਜਿਹਾ ਆ ਰਿਹਾ ਸੀ ਕਿ ਦਿੱਲੀ ਦੀਆਂ ਚੀਜ਼ਾਂ ਦੇ ਗਿਆਨੀ ਜੀ ਦੀ ਪੈਂਟ ਵਾਂਗ ਗੋਡਿਆਂ ਕੋਲੋਂ ਇੰਜ ਹੀ ਬੁਲਬੁਲੇ ਬਣ ਜਾਂਦੇ ਹੁੰਦੇ ਨੇ। ਤੇ ਫਿਰ ਨੰਦੀ ਨੂੰ ਤੇਜੀ ਦੇ ਖ਼ਾਲਿਸਤਾਨ ਬਣਾਉਣ ਦੇ ਮਿਸ਼ਨ ਦਾ ਚੇਤਾ ਪਿਆ। ਤੇਜੀ ਤਾਂ ਆਪਦੇ ਮਿਸ਼ਨ 'ਚ ਇੰਨਾ ਰੁੱਝ ਗਿਆ ਕਿ ਉਸ ਨੂੰ ਆਪਣੀ ਜਿਉਂਦੀ ਭੈਣ, ਮਰੀ ਮਾਂ ਤੇ ਧੱਕੇ ਖਾਂਦੇ ਬਾਪ ਦਾ ਵੀ ਚੇਤਾ ਭੁੱਲ ਗਿਆ ਸੀ। ਨੰਦੀ ਸੋਚਾਂ ਵਿੱਚ ਪਿਆ-ਪਿਆ ਆਪਣੇ ਅਰਸੀ ਮਿੱਤਰ ਨੂੰ ਜਿਵੇਂ ਆਖੀ ਜਾ ਰਿਹਾ ਹੋਵੇ, "ਮਿੱਤਰਾ, ਨਵਾਂ ਮੁਲਕ ਤਾਂ ਕੁਦਰਤ, ਭੂਗੋਲ, ਸੱਭਿਆਚਾਰ, ਸੱਭਿਅਤਾ ਅਤੇ ਇਤਿਹਾਸ ਨਾਲ ਜੁੜਿਆ ਹੁੰਦਾ ਹੈ। ਮੁਲਕ ਤਾਂ ਆਪਣੇ ਆਪ ਹੀ ਕਰੋੜਾਂ ਵਰ੍ਹਿਆਂ ਦੇ ਸਮੇਂ ਦੀ ਕੁੱਖ 'ਚ ਦਰੱਖਤ ਵਾਂਗ ਉੱਗੇ ਹੋਏ ਹੁੰਦੇ ਹਨ। ਸਿਆਸਤ ਰਾਹੀਂ ਮੁਲਕ ਰਾਹੀਂ ਘੋਰਨਾ ਬਣ ਜਾਂਦੇ ਬਣ ਸਕਦੇ।" ਨੰਦੀ ਨੂੰ ਖ਼ਿਆਲ ਆਇਆ, ਸਿਆਸਤ ਨੇ ਸੱਭਿਆਚਾਰ, ਸੱਭਿਅਤਾ ਅਤੇ ਕੁਦਰਤ ਨੂੰ ਕਤਲ ਕਰਕੇ ਉਹਦੇ ਆਪਣੇ ਮੁਲਕ 'ਚ ਦੋ ਹੋਰ ਘੋਰਨੇ ਬਣਾ ਲਏ। ਤੇ ਫਿਰ ਉਸ ਨੂੰ ਜਿਵੇਂ ਇੱਕ ਕਾਂਬਾ ਜਿਹਾ ਛਿੜ ਗਿਆ। ਕੰਬਦਿਆਂ-ਕੰਬਦਿਆਂ ਉਸ ਦੇ ਮੂੰਹੋਂ ਪਾਕਿਸਤਾਨ, ਬੰਗਲਾਦੇਸ਼ ਅਤੇ ਖ਼ਾਲਿਸਤਾਨ ਦੇ ਸ਼ਬਦ ਨਿਕਲੇ ਹੀ ਸਨ ਕਿ ਉਸ ਨੂੰ ਲੱਗਿਆ ਜਿਵੇਂ ਕਾਂਬੇ ਨਾਲ ਉਸ ਦੇ ਬੁੱਲ੍ਹ ਪੀਲੇ ਪੈ ਗਏ ਹੋਣ। ਇਹਨਾਂ ਫਿੱਕੀਆਂ-ਫਿੱਕੀਆਂ ਗੱਲਾਂ ਦੇ ਫਿਕਲੇ ਜਿਹੇ ਵਾਤਾਵਰਣ 'ਚ ਬਾਹਰ ਆਉਣ ਵਾਸਤੇ ਨੰਦੀ ਦਾ ਕਲਪਦਾ ਅਤੇ ਤੜਫਦਾ ਮਨ ਅਖ਼ੀਰਕਾਰ ਉਸ ਸਮੇਂ ਜਿੱਤ ਹੀ ਗਿਆ, ਜਦੋਂ ਕੁਲਵੰਤ ਦੀ ਕਲਪਨਾ ਸ਼ਰੀਂਹ ਦੇ ਫੁੱਲ ਦੀ ਸੁਗੰਧ ਜਿਹੀ ਬਣ ਕੇ ਤਿਤਲੀ ਵਾਂਗ ਉਸ ਦੇ ਆਲੇ-ਦੁਆਲੇ ਮੰਡਰਾਉਣ ਲੱਗ ਪਈ। ਤਿਤਲੀ ਵਾਂਗ ਮੰਡਰਾਉਂਦੀ ਕਲਪਨਾ ਵੀ ਜ਼ਿੰਦਗੀ ਦੀਆਂ ਵੱਖ-ਵੱਖ ਟਾਹਣੀਆਂ ਉੱਤੇ ਜਾ ਬੈਠਦੀ ਤੇ ਘੜੀ ਪਲ ਹੀ ਉੱਥੋਂ ਉੱਠ ਖੜ੍ਹੀ ਹੁੰਦੀ। ਹੁਣ ਨੰਦੀ ਦੇ ਮਨ ਦੀ ਤਿਤਲੀ ਜਿਸ ਟਾਹਣੀ 'ਤੇ ਬੈਠੀ ਸੀ, ਉੱਥੋਂ ਉਸ ਨੂੰ ਕੁਲਵੰਤ ਦੀ ਕੋਮਲਤਾ, ਆਪਣੀ ਤੜਫ਼, ਤਾਰੇ ਮਿਸਤਰੀ ਦਾ ਉਸ ਉੱਤੇ ਕੀਤਾ ਵਿਸ਼ਵਾਸ, ਨੰਦੀ ਤੇ ਤੇਜੀ ਦੇ ਜਮਾਤੀ ਹੋਣ ਦੇ ਕਿੱਸੇ ਦੱਸਦੇ ਰਹੇ। ਦਿਸਦੇ ਰਹੇ। ਮਨ ਦੀਆਂ ਇਹਨਾਂ ਤਸਵੀਰਾਂ ਵਿੱਚ ਕੁਲਵੰਤ ਲੁਕਣ-ਮੀਟੀ ਖੇਲਦੀ ਜਿਵੇਂ ਗੁਆਚ ਹੀ ਗਈ ਹੋਵੇ। ਨੰਦੀ ਦਾ ਮਨ ਗੁਆਚੀ ਕੁਲਵੰਤ ਨੂੰ ਜਿਉਂ-ਜਿਉਂ ਲੱਭਣ ਦੀ ਕੋਸ਼ਿਸ਼ ਕਰਦਾ, ਤਿਉਂ-ਤਿਉਂ ਉਹ ਹੋਰ ਗੁਆਚ ਜਾਂਦੀ। ਗੁਆਚੀ ਕੁਲਵੰਤ ਨੂੰ ਲੱਭਦਾ-ਲੱਭਦਾ ਨੰਦੀ ਆਪ ਵੀ ਜਿਵੇਂ ਗੁਆਚ ਗਿਆ ਹੋਵੇ। ਗੁਆਚੇ ਨੰਦੀ ਨੂੰ, ਡਿੱਗਦੇ-ਢਹਿੰਦੇ ਨੰਦੀ ਨੂੰ ਪਿਛਲੇ ਦਿਨ ਵਾਂਗ ਅੱਗਿਓਂ ਆਉਂਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, "ਓਏ ਨੰਦੀ, ਤਾਰਾ ਮਿਸਤਰੀ ਤਾਂ ਤੈਨੂੰ ਆਪਣੇ ਪੁੱਤ ਤੇਜੀ ਵਾਂਗ ਹੀ ਸਮਝਦਾ ਹੈ। ਓਏ ਨੰਦੀ, ਪਿੰਡ ਤੇਰੀ ਸ਼ਰਾਫ਼ਤ, ਤੇਰੇ ਸੱਚ ਤੇ ਨਿਰਪੱਖ ਹੋਣ ਦੇ ਗੁਣ ਨੂੰ ਵੇਖ ਕੇ ਐਤਕੀਂ ਤੈਨੂੰ ਸਰਪੰਚ ਬਣਾਉਣ ਦੀ ਮਿੱਥੀ ਬੈਠਾ ਹੈ। ਓਏ ਤੂੰ ਪਿੰਡ ਦੀ ਇੱਕ ਮੁਟਿਆਰ ਕੁੜੀ ਆਪਣੇ ਜਮਾਤੀ ਦੀ ਭੈਣ ਨਾਲ ਰੋਮਾਂਸ ਲੜਾਉਣ ਦੀ ਸੋਚਦਾ। ਓਏ ਨੰਦੀ, ਸੇਹਰਾ ਨੂੰ ਤਾਂ ਅਜਿਹਾ ਗੰਦ ਢਕਿਆ ਜਾਂਦਾ ਆ ਢੀਸ-ਢੀਸ ਕਰਦੀ ਸੱਭਿਅਤਾ ਨਾਲ, ਪਰ ਨੰਦੀ, ਪਿੰਡ ਦੇ ਮੱਥੇ ਉੱਤੇ ਆਪਣੀਆਂ ਅਜਿਹੀਆਂ ਗੱਲਾਂ ਕਲੰਕ ਬਣ ਕੇ ਉਸ ਦੇ ਭਾਈਚਾਰੇ ਨੂੰ ਕਾਲਾ ਅਤੇ ਬਦਨਾਮ ਕਰ ਜਾਂਦੀਆਂ ਹੁੰਦੀਆਂ ਨੇ। ਉਹ ਤੂੰ ਆਪ ਸਿਆਣਾ, ਸੋਚ ਲੈ ਨੰਦੀ, ਤੂੰ ਤਾਂ ਗੁੱਸਾ ਮੰਨ ਬੈਠਾ ਬੈਠਾ। ਨੰਦੀ ਨੂੰ ਬਹੁਤ ਬਹੁਤ ਬੁਰਾ ਲੱਗਿਆ ਕਿ ਉਸ ਨਾਲ ਉਸ ਦਾ ਕਸੀਆ ਹੀ ਇੰਜ ਸਿਆਣੀਆਂ-ਸਿਆਣੀਆਂ ਸਮਝਦਾਰੀ ਦੀਆਂ ਗੱਲਾਂ ਕਰਨ ਲੱਗ ਪੈਂਦਾ ਹੈ। ਨੰਦੀ ਦਾ ਚਿੱਤ ਕੀਤਾ ਉਹ ਕਸੀਏ ਨੂੰ ਚੁੱਕ ਕੇ ਸਰੀਂਹ ਉੱਤੇ ਵਗਾਹ ਮਾਰੇ। ਨਹੀਂ, ਇਹ ਤਾਂ ਫਿਰ ਉੱਥੋਂ ਕਿਸੇ ਵੀ ਵਾਹ-ਵਰੋਲੇ ਨਾਲ ਮੇਰੇ ਸਿਰ ਉੱਤੇ ਹੀ ਡਿੱਗ ਪਵੇਗਾ। ਚਲੋ, ਜਥੇਦਾਰਾਂ ਦੇ ਖੂਹ 'ਚ ਸੁੱਟ ਆਉਂਦੇ ਹਾਂ। ਪਰ ਇਹ ਕਸੀਆ ਤਾਂ ਨਹੀਂ, ਉਸ ਦਾ ਆਪਣਾ ਹੀ ਅੰਦਰ ਬੋਲ ਰਿਹਾ ਹੈ। ਕਸੀਆ ਕਸੀਏ ਉੱਤੇ ਤਾਂ ਉਸ ਦੀ ਕੇਵਲ ਨਿਗਾਹ ਹੀ ਟਿਕੀ ਹੋਈ ਸੀ। ਭਲਾ ਆਪਣੇ ਅੰਦਰ ਨੂੰ ਵੀ ਕਿਸੇ ਖੂਹ 'ਚ ਸੁੱਟਿਆ ਜਾ ਸਕਦਾ ਹੈ?